ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਹ ਜਿਹੜਾ ਸਥਾਨ ਹੈ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਅਤੇ ਵੱਡੇ ਸਾਹਿਬਜ਼ਾਦੇ, ਦੋ ਸਾਹਿਬਜ਼ਾਦੇ, ਪੰਜ ਪਿਆਰੇ, 40 ਸਿੰਘ ਸਾਹਿਬਾਨ ਇਸ ਸਥਾਨ ਤੇ ਮਹਾਰਾਜ ਭੱਠਾ ਸਾਹਿਬ ਤੇ ਹੁੰਦਿਆਂ ਹੋਇਆਂ ਰਾਤ ਬਿਰਾਜਮਾਨ ਹੋਏ ਸਨ। ਇੱਥੇ ਇਤਿਹਾਸਕ ਖੂਹ ਹੈ, ਇੱਥੇ ਮਹਾਰਾਜ ਨੇ ਇਸ਼ਨਾਨ ਪਾਣੀ ਕੀਤਾ, ਉਪਰੰਤ ਇੱਥੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਸੋ ਇੱਥੇ ਸਾਲਾਨਾ ਸ਼ਹੀਦੀ ਜੋੜ ਮੇਲਾ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾਂਦਾ ਹੈ। 18, 19, 20 ਦਸੰਬਰ ਦਾ ਸਾਲਾਨਾ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ। ਸੋ ਕੱਲ੍ਹ ਨੂੰ 18 ਤਰੀਕ ਨੂੰ 9:30 ਵਜੇ ਨਗਰ ਕੀਰਤਨ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਆਰੰਭ ਕੀਤਾ ਜਾਵੇਗਾ। ਸੋ ਵੱਖ-ਵੱਖ ਪਿੰਡਾਂ ਤੋਂ ਹੁੰਦਿਆਂ ਹੋਇਆਂ ਪਿੰਡ ਭਾਗੋ ਮਾਜਰਾ, ਸਿੰਘ ਭਗਵੰਤਪੁਰਾ ਹੁੰਦਿਆਂ ਹੋਇਆਂ ਇਸੇ ਹੀ ਸਥਾਨ ਤੇ ਸ਼ਾਮ ਨੂੰ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬ੍ਰਾਹਮਣ ਮਾਜਰੇ ਤੋਂ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸ਼ਹੀਦੀ ਸਾਲਾਨਾ ਜੋੜ ਮੇਲਾ 18, 19, 20 ਤਰੀਕ ਨੂੰ ਮਨਾਇਆ ਜਾਂਦਾ, ਜਿਹਦੇ ਵਿੱਚੋਂ 4, 5 ਪੋਹ, 6 ਪੋਹ ਨੂੰ ਮਨਾਇਆ ਜਾਂਦਾ ਹੈ ਅਤੇ ਕੱਲ੍ਹ ਨੂੰ 18 ਤਰੀਕ ਨੂੰ ਇੱਥੋਂ ਨਗਰ ਕੀਰਤਨ ਆਰੰਭ ਹੋਏਗਾ।
4, 5, 6 ਪੋਹ।
ਪਿੰਡਾਂ ਦੇ ਵਿੱਚ ਹੁੰਦਾ ਹੋਇਆ ਚੈੜੀਆਂ, ਕਾਕਰੋਂ, ਭੂਪਨਗਰ, ਕਿਸ਼ਨਪੁਰਾ, ਕਰਾਲ ਮਾਜਰਾ, ਟੱਲਗੜ੍ਹ, ਲੋਹਾਰੀ, ਭਾਗੋ ਮਾਜਰਾ ਤੇ ਚੱਕਲਾਂ, ਰੋਡ ਮਾਜਰਾ, ਖਾਬੜਿਆਂ ਅਤੇ ਸਿੰਘ ਭਗਵੰਤਪੁਰ ਤੇ ਸੰਤਪੁਰ ਚੁਬਕੀ ਤੇ ਹੁੰਦੇ ਹੋਏ ਪਿੰਡ ਬ੍ਰਾਹਮਣ ਮਾਜਰਾ ਸਮਾਪਤੀ ਹੁੰਦੀ ਹੈ ਸ਼ਾਮ ਨੂੰ। ਇਸ ਹੁਕ ਦੇ ਨਾਲ 3 ਦਿਨ ਸਾਡਾ ਢਾਡੀ ਦਰਬਾਰ ਵੀ ਚੱਲ ਰਿਹਾ। ਬਹੁਤ ਦੂਰ ਦੂਰ ਤੋਂ ਜਥੇ ਆ ਰਹੇ ਆ, ਜੋ ਕਿ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਦਾ ਅਤੇ ਸਾਹਿਬਜ਼ਾਦਿਆਂ ਦਾ ਇਤਿਹਾਸ, ਮਾਤਾ ਗੁਜਰ ਜੀ ਦਾ ਇਤਿਹਾਸ ਸੁਣਾ ਰਹੇ ਆ। ਇਸ ਕਰਕੇ ਸਾਡਾ ਗੁਰਦੁਆਰਾ ਪਿੰਡ ਬ੍ਰਾਹਮਣ ਮਾਜਰੇ ਇਹ ਮਹਾਰਾਜ ਚਰਨ ਪਾਏ ਹਨ।
ਵਾਹਿਗੁਰੂ ਜੀ ਕੀ ਫਤਿਹ। ਸਾਲਾਨਾ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਦੇ ਵਿੱਚ 3 ਦਿਨ ਇੱਥੇ ਦੀਵਾਨ ਸਜਾਏ ਜਾਂਦੇ ਹਨ। 18 ਤਰੀਕ ਨੂੰ ਰਾਤ ਨੂੰ ਦੀਵਾਨ ਤੇ 19 ਤਰੀਕ ਨੂੰ ਸਵੇਰੇ 10 ਵਜੇ ਦੀਵਾਨ ਆਰੰਭ ਹੋਵੇਗਾ, ਜਿਸ ਦੇ ਵਿੱਚ ਪੰਥ ਦੇ ਪ੍ਰਸਿੱਧ ਕਥਾਵਾਚਕ ਭਾਈ ਸੁਖਦੇਵ ਸਿੰਘ ਜੀ ਡੱਲਾ, ਉਸ ਤੋਂ ਉਪਰੰਤ ਬਾਬਾ ਬੰਤਾ ਸਿੰਘ ਜੀ, ਉਸ ਤੋਂ ਉਪਰੰਤ ਭਾਈ ਸੁਖਪ੍ਰੀਤ ਸਿੰਘ ਜੀ ਖਾਲਸਾ ਸਭਰਾਵਾਂ ਵਾਲੇ ਢਾਡੀ ਜਥਾ ਸ਼ਾਮ ਨੂੰ 5 ਵਜੇ ਤੱਕ ਦੀਵਾਨ ਸਜਣਗੇ। ਉਪਰੰਤ ਸਮਾਪਤੀ ਹੋਵੇਗੀ, ਅਰਦਾਸ ਹੋਵੇਗੀ। 19 ਤਰੀਕ ਨੂੰ ਫਿਰ ਰਾਤ ਨੂੰ ਦੁਬਾਰਾ 7 ਵਜੇ ਦੀਵਾਨ ਆਰੰਭ ਹੋਣਗੇ। ਉਸ 12 ਵਜੇ ਤੱਕ ਫਿਰ ਢਾਡੀ ਦਰਬਾਰ ਚੱਲੇਗਾ। 20 ਦਸੰਬਰ ਨੂੰ ਲਾਸਟ ਦਿਨ 10 ਵਜੇ ਦੀਵਾਨ ਆਰੰਭ ਹੋਣਗੇ, ਸ਼ਾਮ ਨੂੰ 5 ਵਜੇ ਸਾਰੀ ਸਮਾਪਤੀ ਹੋਵੇਗੀ। ਸਾਹਿਬ ਤੋਂ 18 ਦਸੰਬਰ ਨੂੰ ਸਵੇਰੇ 9:30 ਵਜੇ ਆਰੰਭ ਹੋਵੇਗਾ। ਇਹ ਵੱਖ-ਵੱਖ ਪਿੰਡਾਂ ਵਿੱਚੋਂ ਹੁੰਦਾ ਹੋਇਆ ਸ਼ਾਮ ਨੂੰ 5 ਵਜੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।